ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੋਹਣੇ ਸੂਟ ਲੈ ਕੇ ਆਏ ਹਾਂ। ਪਹਿਲੇ ਸੂਟ ਆਪਣੇ ਦੇਖੋ ਜੀ ਆਰੀ ਵਰਕ 'ਚ ਨੇ, ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਕਾਟਨ ਦੇ, ਆਡੀ ਦੇ, ਏਕੇ ਟੈਕਸ ਦੇ ਸੂਟ ਲੈ ਕੇ ਆਏ ਹਾਂ। ਜੋ ਵੀ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰਕੇ ਪ੍ਰਾਈਸ ਸਭ ਕੁਝ ਪੁੱਛ ਸਕਦੇ ਹੋ।